ਸਤਿ ਸ਼੍ਰੀ ਅਕਾਲ ਜੀ, ਮੈਂ ਰਤਨਦੀਪ ਸਿੰਘ ਧਾਲੀਵਾਲ। ਇਸ ਵਕਤ ਅਸੀਂ ਸਰਹਾਲੀ ਕਲੋਨੀ ਮੌਜੂਦ ਹਾਂ ਲੁਧਿਆਣਾ, ਜਿੱਥੇ ਲਗਾਤਾਰ ਖਬਰ ਆ ਰਹੀ ਸੀ ਵੀ ਬੰਨ ਟੁੱਟ ਗਿਆ, ਪਰ ਜੇ ਹੁਣ ਏਡੀ ਵੱਡੀ ਨਲਾਇਕੀ ਆ ਤਾਂ ਉਹਦੇ ਜ਼ਿੰਮੇਵਾਰ ਕੌਣ ਆ? ਤੇ ਵੱਡੀ ਗੱਲ ਇਹ ਆ ਵੀ ਇਸ ਹਲਕੇ ਸਾਹਨੇਵਾਲ ਦਾ ਐਮਐਲਏ ਮੁੰਡੀਆਂ ਨੇ, ਉਹ ਹੁਣ ਮੰਤਰੀ ਵੀ ਨੇ ਕੈਬਨਿਟ ਦੇ ਵਿੱਚ, ਜਾਂ ਫਿਰ ਜਿਹੜੇ ਪਠਾਨ ਮਾਜਰਾ ਸਾਹਿਬ ਕਹਿੰਦੇ ਆ ਵੀ ਮੰਤਰੀਆਂ ਦੀ ਸੁਣੀ ਨਹੀਂ ਜਾਂਦੀ, ਜਾਂ ਫਿਰ ਉਹ ਗੱਲ ਸੱਚ ਆ, ਜਾਂ ਫਿਰ ਕੁਝ ਪੱਲੇ ਨਹੀਂ ਹੈਗਾ ਕਿਸੇ ਦੇ ਵੀ ਇਹ ਗੱਲ ਸੱਚ ਆ, ਸੁਣੀ ਕਿਉਂ ਨਹੀਂ ਗਈ? ਸੋ ਇੱਕ ਹੋਰ ਗੱਲ ਆ ਜਿਹੜੀ ਪਹਿਲਾਂ ਲੋਕ ਦਬੀ ਬਾਤ ਦੇ ਵਿੱਚ ਗੱਲ ਕਰ ਰਹੇ ਸੀ ਪਹਿਲਾਂ, ਪਰ ਹੁਣ ਪਬਲਿਕਲੀ ਲੋਕ ਬੋਲਣ ਲੱਗ ਗਏ ਵੀ ਜਿੱਥੇ ਅਸੀਂ ਖੜੇ ਆਂ ਇਹ ਬਹੁਤ ਪੁਰਾਣਾ ਬੰਨ ਤੇ ਬੰਨ ਟੁੱਟਣ ਦਾ ਵੱਡਾ ਕਾਰਨ ਜਿਹੜਾ ਉਹ ਮਾਈਨਿੰਗ ਵੀ ਰਿਹਾ ਹੈਗਾ, ਕਿਉਂਕਿ ਲਗਾਤਾਰ ਇੱਥੇ ਮਾਈਨਿੰਗ ਹੁੰਦੀ ਰਹੀ ਆ, ਲਗਾਤਾਰ ਵੀਡੀਓਜ਼ ਵੀ ਪਹਿਲਾਂ ਆਉਂਦੀਆਂ ਰਹਿਣਗੀਆਂ, ਪਰ ਉਹਦੇ ਤੇ ਅਸੀਂ ਬੋਲਦੇ ਨਹੀਂ, ਕਿਉਂਕਿ ਬੋਲਦੇ ਉਦੋਂ ਆ ਜਦੋਂ ਪਾਣੀ ਆਉਂਦਾਗਾ।
ਹਜ਼ਾਰਾਂ ਹੀ ਕਿੱਲਾ ਚੱਲ ਗਿਆ ਪਿਛੇ ਦਿਨ ਦੇ ਅੰਦਰ।
ਇਹ ਗੱਲ ਹੁੰਦੀ ਆ ਬਾਪੂ ਜੀ, ਮਾਈਨਿੰਗ ਆ ਰਹੀ ਹੋਣੀ
ਹਜ਼ਾਰਾਂ ਹੀ ਹਜ਼ਾਰਾਂ ਹੀ ਟਿੱਪਰ ਖੜਾ ਹੁੰਦਾ ਸੀ ਇੱਥੇ, ਹਜ਼ਾਰਾਂ ਹੀ, ਸੈਂਕੜਿਆਂ ਦੇ ਹਿਸਾਬ ਨਾਲ।
ਹਾਂ, ਉਹ ਬੰਨ ਤੇ ਆਏ ਆਉਂਦਾ।
ਬੰਨ ਤੇ ਆ ਕੇ ਇੱਥੇ ਚਾਹੇ ਰੇਤਾ ਭਰ ਕੇ ਜਾਂਦਾ ਸੀਗਾ।
ਹਾਂ,
ਅਸੀਂ ਰੇਤੇ ਦੀ ਖਾਤਰ ਲੜਾਈਆਂ ਵੀ ਹੋਈਆਂ, ਬਹੁਤ ਹੋਈਆਂ।
ਤੇ ਇਹ ਕਿੰਨਾ ਪੁਰਾਣਾ ਬੰਨ ਆ, ਕਿੰਨੇ ਸਾਲਾਂ?
ਇਹ ਘੱਟੋ ਘੱਟ ਇਹਨੂੰ ਹੋ ਗਏ ਜੀ ਪਚਵੰਜਾ ਛਪੰਜਾ ਸਾਲ।
ਪਚਵੰਜਾ ਛਪੰਜਾ ਸਾਲਾਂ ਦਾ ਹਿੱਲਿਆ ਨਹੀਂ।
ਹਾਂ, ਬਸ ਅਸੀਂ ਛੋਟੇ ਛੋਟੇ ਸੀ ਜਦੇ ਬਣਿਆ ਇਹ, ਜ- ਜਦੇ ਨਹੀਂ ਹਿੱਲਿਆ।
ਹਾਂ ਹਾਂ
ਬਹੁਤ ਵਧੀਆ ਬੰਨ ਸੀਗਾ ਇਹ। ਬੜੀ ਵਾਰੀ ਪਾਣੀ ਆਇਆ ਪਰ ਇੱਧਰ ਨੇੜੇ ਨਹੀਂ ਆਇਆ।
ਹਾਂ ਹਾਂ
ਆ ਪਹਿਲੀ ਵਾਰ ਇੰਨਾ ਰੇਤਾ ਚਕਾ ਕੇ ਸਭ ਕੁਝ ਖਤਮ ਕਰ ਦਿੱਤਾ।
ਹਾਂ
ਹੁਣ ਜਨਤਾ ਡੁੱਬਣ ਤੇ ਆਈ ਹੋਈ ਆ।
ਜੀ।
ਆ ਥੋੜੀ ਦੇਖ ਹੀ ਰਹੇ ਆ, ਕੋਈ ਲੱਗਦਾ ਬੰਨ ਸ਼ੁੱਭ ਨਹੀਂ, ਕੁਝ ਨਹੀਂ ਹੋਇਆ।
ਪਹਿਲਾਂ ਅਠਾਸੀ ਅਠੂਸੀ ਵੇਲੇ ਕਦੇ ਨਹੀਂ ਕੁਝ ਨਹੀਂ ਹੋਇਆ ਜੀ।
ਹਾਂ, ਇੱਧਰ ਨਹੀਂ ਕੁਝ ਵੀ ਹੋਇਆ, ਪਿੱਛੇ ਹੁੰਦਾ ਰਿਹਾ ਹੋਇਆ।
ਹਾਂ, ਕਿਉਂਕਿ ਖਾਸ ਕਰਕੇ ਜਦੋਂ ਅਸੀਂ ਵੀ ਪਿੱਛੋਂ ਤੁਰ ਕੇ ਆ ਰਹੇ ਸੀ ਤਾਂ ਪਤਾ ਲੱਗ ਰਿਹਾ ਸੀ ਵੀ ਬੰਨ ਬਹੁਤ ਮਜ਼ਬੂਤ ਆ, ਬਹੁਤ ਚੌੜਾ ਹੈਗਾ, ਪਰ ਇੱਥੇ ਆ ਕੇ ਜਿਹੜੀ ਪੋਜੀਸ਼ਨ ਆ ਉਹ ਹੋਰ ਦੇਖੀ ਆ, ਕਿਉਂਕਿ ਅਸਲ ਕਹਾਣੀ ਇਹ ਆ ਵੀ ਇਹਦੇ ਵਿੱਚੋਂ ਬਹੁਤ ਸਾਰੀ ਮਾਇਆ ਨਿਕਲੀ ਆ ਤੇ ਉਹ ਮਾਇਆ ਗਈ ਆ ਇਹਨਾਂ ਦੇ ਘਰੇ।
ਹਾਂ, ਨਰੂਆ। ਹਾਂ।